ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਸਰਕਾਰ ਨੇ ਇੱਕ ਨਵੀਂ scheme ਸ਼ੁਰੂ ਕੀਤੀ ਹੈ। ਕੀ ਇਹ ਨਵੀਂ scheme? ਤਾਂ ਇਸ scheme ਦੇ ਵਿੱਚ 18 ਸਾਲ ਤੋਂ ਘੱਟ ਬੱਚਿਆਂ ਨੂੰ ਹਰ ਮਹੀਨੇ ਮਿਲਣਗੇ 4000 ਰੁਪਏ। ਫਾਰਮ ਕਿੱਥੋਂ ਭਰਨਾ ਹੈ, ਕਿਵੇਂ ਭਰਨਾ ਹੈ, ਕੌਣ-ਕੌਣ ਭਰ ਸਕਦਾ ਹੈ, ਤਾਂ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਸਰਕਾਰ ਵੱਲੋਂ ਇੱਕ ਨਵੀਂ scheme ਸ਼ੁਰੂ ਕੀਤੀ ਗਈ ਹੈ। ਬੱਚਿਆਂ ਵਾਸਤੇ ਇੱਕ ਨਵੀਂ scheme ਸ਼ੁਰੂ ਕੀਤੀ ਗਈ ਹੈ, ਜੋ 18 ਸਾਲ ਤੋਂ ਘੱਟ ਬੱਚੇ ਨੇ ਉਹਨਾਂ ਲਈ ਇਹ scheme ਸ਼ੁਰੂ ਕੀਤੀ ਗਈ ਹੈ। ਤਾਂ ਇਹ ਫਾਰਮ ਭਰੇ ਜਾਣੇ ਨੇ। ਤਾਂ ਕੌਣ ਇਹ ਫਾਰਮ ਭਰ ਸਕਦਾ, ਇਸ ਦੀ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ। ਤਾਂ ਇਹ ਜਿਹੜਾ ਫਾਰਮ ਭਰਨੇ ਸ਼ੁਰੂ ਹੋਏ ਨੇ, ਤਾਂ ਇਹ ਫਾਰਮ ਜਿਹੜੇ ਨੇ ਉਹ ਬੱਚੇ ਭਰ ਸਕਦੇ ਨੇ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਜਾਂ ਮਾਤਾ ਜਾਂ ਪਿਤਾ ਦੀ ਡੈਥ ਹੋ ਚੁੱਕੀ ਹੈ ਜਾਂ ਮਾਤਾ ਪਿਤਾ ਦੋਨਾਂ ਦੀ ਡੈਥ ਹੋ ਚੁੱਕੀ ਹੈ, ਤਾਂ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਤਾਂ ਉਹ ਜਿਹੜੇ ਨੇ ਇਹ ਆਪਣੇ ਇਹ ਫਾਰਮ ਭਰ ਸਕਦੇ ਨੇ। ਤਾਂ ਇਹਨਾਂ ਨੂੰ ਉਹਨਾਂ ਲਈ ਇਹ scheme ਸ਼ੁਰੂ ਕੀਤੀ ਗਈ। ਜਿਹੜਾ ਬੱਚਿਆਂ ਦੇ ਮਾਤਾ ਪਿਤਾ ਜਾਂ ਕਿਸੇ ਇੱਕ ਦੀ ਡੈਥ ਹੋ ਚੁੱਕੀ ਹੈ, ਤਾਂ ਉਹਨਾਂ ਬੱਚਿਆਂ ਲਈ ਜਿਹੜਾ ਇਹ scheme ਸ਼ੁਰੂ ਕੀਤੀ ਗਈ ਹੈ, ਪੰਜਾਬ ਸਰਕਾਰ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ। ਤਾਂ ਇਹ ਫਾਰਮ ਕਿਵੇਂ ਭਰਨਾ ਹੈ ਤਾਂ ਕਿੱਥੋਂ ਮਿਲੇਗਾ ਫਾਰਮ, ਇਸ ਦੀ ਪੂਰੀ ਜਾਣਕਾਰੀ ਦਿੰਦੇ ਆ। ਤਾਂ ਇਹ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕੀ ਕੀ ਡਾਕੂਮੈਂਟ ਜ਼ਰੂਰਤ ਪਵੇਗੀ, ਕਿਹੜੇ ਕਿਹੜੇ ਸਰਟੀਫਿਕੇਟ ਦੀ, ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪਵੇਗੀ। ਤਾਂ ਇਹਨਾਂ ਫਾਰਮ ਭਰਨ ਲਈ ਸਭ ਤੋਂ ਪਹਿਲਾਂ ਮਾਤਾ ਜਾਂ ਪਿਤਾ ਜਿਸ ਦੀ ਡੈਥ ਹੋਈ ਹੈ ਉਸ ਦਾ ਸਰਟੀਫਿਕੇਟ ਚਾਹੀਦੀ ਹੈ। ਜੇ ਮਾਤਾ ਦੀ ਡੈਥ ਹੋਈ ਹੈ ਤਾਂ ਮਾਤਾ ਦਾ ਸਰਟੀਫਿਕੇਟ, ਜੇ ਪਿਤਾ ਦੀ ਡੈਥ ਹੋਈ ਹੈ ਤਾਂ ਪਿਤਾ ਦਾ ਸਰਟੀਫਿਕੇਟ, ਜੇ ਦੋਨਾਂ ਦੀ ਡੈਥ ਹੋਈ ਹੈ ਤਾਂ ਦੋਨਾਂ ਦਾ ਸਰਟੀਫਿਕੇਟ। ਇਸ ਤੋਂ ਬਾਅਦ ਮਾਤਾ ਜਾਂ ਪਿਤਾ ਦਾ ਆਧਾਰ ਕਾਰਡ ਜਿਹੜਾ ਉਸ ਨੂੰ ਪਾਲ ਰਿਹਾ। ਇਸ ਤੋਂ ਬਾਅਦ ਜਿਹੜਾ ਵੀ ਉਸ ਨੂੰ ਪਾਲ ਰਿਹਾ ਉਸ ਦਾ ਆਮਦਨ ਸਰਟੀਫਿਕੇਟ ਚਾਹੀਦਾ। ਮਾਤਾ ਪਾਲ ਰਹੀ ਹੈ ਜਾਂ ਪਿਤਾ ਪਾਲ ਰਿਹਾ, ਜਾਂ ਇਸ ਤੋਂ ਇਲਾਵਾ ਕੋਈ ਹੋਰ ਗਾਰਡੀਅਨ ਉਸ ਨੂੰ ਪਾਲ ਰਿਹਾ, ਤਾਂ ਉਸ ਦੀ ਜਿਹੜੀ ਆਮਦਨ ਸਰਟੀਫਿਕੇਟ ਚਾਹੀਦਾ। ਤਾਂ ਇਸ ਤੋਂ ਅੱਗੇ ਆਪਾਂ ਨੂੰ ਬੱਚੇ ਦਾ ਆਧਾਰ ਕਾਰਡ ਚਾਹੀਦਾ, ਬੱਚੇ ਦੇ ਜਨਮ ਤਰੀਕ ਦਾ ਸਰਟੀਫਿਕੇਟ ਚਾਹੀਦਾ ਅਤੇ ਬੱਚੇ ਦੇ ਦਾਖਲੇ ਸੰਬੰਧੀ ਜਾਣਕਾਰੀ ਜਿਹੜੀ ਉਹ ਸਕੂਲ ਤੋਂ ਮਿਲੇਗੀ। ਬੱਚੇ ਦੇ ਦਾਖਲਾ ਸੰਬੰਧੀ ਜਿਹੜਾ ਸਰਟੀਫਿਕੇਟ ਨਾਲ ਲਾਉਣਾ ਹੋਏਗਾ ਉਹ ਸਕੂਲ ਵੱਲੋਂ ਜਿੱਥੇ ਬੱਚਾ ਪੜ੍ਹ ਰਿਹਾ। ਬੱਚੇ ਦਾ ਬੈਂਕ ਖਾਤਾ, ਬੱਚੇ ਦੀ ਫੋਟੋ ਲੱਗੇਗੀ ਨਾਲ। ਤਾਂ ਬੱਚੇ ਦੇ ਜਿਹੜਾ ਗਾਰਡੀਅਨ ਹੈ, ਜਿਹੜਾ ਮਾਤਾ ਜਾਂ ਪਿਤਾ ਜਾਂ ਕੋਈ ਹੋਰ ਉਸ ਨੂੰ ਪਾਲ ਰਿਹਾ, ਤਾਂ ਉਸ ਦੀ ਫੋਟੋ ਲੱਗੇਗੀ ਅਤੇ ਇਸ ਤੋਂ ਇਲਾਵਾ ਜਿਹੜੀ ਗਰੁੱਪ ਫੋਟੋ ਲੱਗੇਗੀ। 10 ਜਿਸ ਵਿੱਚ ਡਾਕੂਮੈਂਟ ਲੱਗਣਗੇ, ਤਾਂ ਇਹ ਸਾਰੇ ਡਾਕੂਮੈਂਟ ਨਾਲ ਲੱਗਣਗੇ। ਤਾਂ ਫਾਰਮ ਮਿਲੇਗਾ ਕਿੱਥੋਂ? ਤਾਂ ਇਹ ਜਿਹੜਾ ਫਾਰਮ ਹੈ ਆਪਣੇ ਕੋਲ DC ਦਫ਼ਤਰ ਤੋਂ ਮਿਲੇਗਾ। ਕਿਸੇ ਹਰੇਕ ਜ਼ਿਲ੍ਹੇ ਦੇ DC ਦਫ਼ਤਰ ਦੇ ਵਿੱਚੋਂ ਇਹ ਤੁਹਾਨੂੰ ਫਾਰਮ ਮਿਲੇਗਾ। ਅਤੇ ਇਹ ਭਰਨਾ ਕਿਵੇਂ ਹੈ, ਇਹ ਤੁਸੀਂ ਫਾਰਮ ਤੁਸੀਂ ਦੇਖ ਸਕਦੇ ਜੇ। ਇਸ ਫਾਰਮ ਨੂੰ ਪੂਰਾ ਭਰ ਕੇ ਉਸ ਦੇ ਵਿੱਚ ਸਾਰੀ ਜੋ ਵੀ ਡਿਟੇਲ ਦਿੱਤੀ ਵੀ ਉਸ ਨੂੰ ਭਰ ਲੈਣਾ ਅਤੇ ਭਰ ਕੇ ਇਸ ਦੇ ਜੇ ਪੇਂਡੂ ਖੇਤਰ ਵਿੱਚ ਪੈਂਦਾ ਹੈ ਤਾਂ ਉਹ ਸਰਪੰਚ ਅਤੇ ਆਂਗਣਵਾੜੀ ਅਫਸਰ ਤੋਂ ਜਿਹੜਾ ਤਸਦੀਕ ਕਰਵਾਉਣਾ ਹੋਵੇਗਾ। ਤਾਂ ਜੇਕਰ ਸ਼ਹਿਰੀ ਖੇਤਰ 'ਚ ਪੈਂਦਾ ਤਾਂ MC ਅਤੇ ਆਂਗਣਵਾੜੀ ਦਾ ਅਫਸਰ ਤੋਂ ਜਿਹੜਾ ਤਸਦੀਕ ਕਰਵਾਉਣਾ ਹੋਵੇਗਾ। ਤਾਂ ਤਸਦੀਕ ਕਰਵਾ ਕੇ ਦੂਸਰੀ ਸਾਈਡ 'ਤੇ ਜਿਹੜਾ ਫਾਰਮ ਹੈ, ਉਸ ਦੇ ਵਿੱਚ ਸਕੂਲ ਦਾ ਵੇਰਵਾ ਦੇਣਾ ਹੋਵੇਗਾ। ਤਾਂ ਉਹ ਫਾਰਮ ਜਿਹੜਾ ਸਕੂਲ ਤੋਂ ਭਰਵਾਉਣਾ ਹੋਵੇਗਾ, ਉਸ ਦੇ ਵਿੱਚ ਸਕੂਲ ਦਾ ਨਾਮ, ਸਕੂਲ ਦੇ ਪ੍ਰਿੰਸੀਪਲ ਦੇ ਦਸਤਖਤ ਅਤੇ ਉਸ ਤੋਂ ਬਾਅਦ ਦਾਖਲਾ ਨੰਬਰ, ਦਾਖਲਾ ਕਦੋਂ ਦਾਖਲ ਹੋਇਆ ਅਤੇ ਉਹ ਸਾਰੀ ਜਿਹੜੀ ਡਿਟੇਲ ਹੈ ਉਹ ਸਕੂਲ ਤੋਂ ਫਿਲ ਕਰਨੀ ਹੋਵੇਗੀ। ਫੀਸ ਵਗੈਰਾ ਦੀ ਇਸ ਦੇ ਵਿੱਚ ਡਿਟੇਲ ਦਿੱਤੀ ਹੋਵੇਗੀ। ਉਹ ਜਿੱਥੇ ਬੱਚਾ ਪੜ੍ਹ ਰਿਹਾ, ਜਿਹੜੇ ਸਕੂਲ ਵਿੱਚ ਪੜ੍ਹ ਰਿਹਾ, ਤਾਂ ਉਹਨਾਂ ਨੂੰ ਪੂਰਾ ਫਿਲ ਕਰਨਾ ਹੈ। ਇੱਕ ਸਾਈਡ 'ਤੇ ਤੁਸੀਂ ਸਰਪੰਚ ਅਤੇ ਆਂਗਣਵਾੜੀ ਤੋਂ ਤਸਦੀਕ ਕਰਵਾਉਣਾ ਅਤੇ ਦੂਸਰੀ ਸਾਈਡ 'ਤੇ ਜਿਹੜਾ ਹੈ ਉਹ ਸਕੂਲ ਤੋਂ ਜਿਹੜਾ ਤਸਦੀਕ ਕਰਵਾਉਣਾ ਹੈ। ਤਸਦੀਕ ਕਰਵਾ ਕੇ ਇਹ ਫਾਰਮ ਤੁਹਾਨੂੰ DC ਦਫ਼ਤਰ ਤੋਂ ਮਿਲੇਗਾ, ਤਾਂ ਇਸ ਨੂੰ DC ਦਫ਼ਤਰ ਵਿੱਚ ਹੀ ਜਮ੍ਹਾਂ ਕਰਾਉਣਾ ਹੈ। DC ਦਫ਼ਤਰ ਵਿੱਚ ਜਿਹੜਾ ਆਪਣੇ ਜ਼ਿਲ੍ਹੇ ਦੇ DC ਦਫ਼ਤਰ ਵਿੱਚ ਇਹ ਫਾਰਮ ਮਿਲਣਗੇ ਅਤੇ ਉੱਥੇ DC ਦਫ਼ਤਰ ਵਿੱਚ ਹੀ ਜਮ੍ਹਾਂ ਕਰਵਾਏ ਜਾਣਗੇ। ਤਾਂ ਇਹਨਾਂ ਇੱਕ ਪਰਿਵਾਰ ਦੇ ਵਿੱਚ ਕਿੰਨੇ ਬੱਚੇ ਇਸ ਦੇ ਵਿੱਚ ਭਰ ਸਕਦੇ ਨੇ? ਤਾਂ ਇਸ ਪਰਿਵਾਰ ਦੇ ਵਿੱਚ ਜਿਸ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ, ਜਾਂ ਮਾਤਾ ਦੀ ਜਾਂ ਪਿਤਾ ਦੀ, ਉਸ ਪਰਿਵਾਰ ਦੇ ਵਿੱਚੋਂ ਦੋ ਬੱਚੇ ਜਿਹੜੇ ਨੇ ਇਸ scheme ਦਾ ਲਾਭ ਲੈ ਸਕਦੇ ਨੇ। ਤਾਂ ਇਹ ਜਿਹੜੀ ਨਵੀਂ scheme ਸ਼ੁਰੂ ਕੀਤੀ ਗਈ ਹੈ, ਪੰਜਾਬ ਸਰਕਾਰ ਵੱਲੋਂ ਇਹ scheme ਸ਼ੁਰੂ ਕੀਤੀ ਗਈ ਹੈ। 18 ਸਾਲ ਤੱਕ ਜਿਹੜਾ ਹੈ ਹਰ ਮਹੀਨੇ ਜਿਹੜਾ ਬੱਚੇ ਨੂੰ ਮਿਲਣਗੇ, 4000 ਰੁਪਈਆ ਮਿਲੇਗਾ। ਤਾਂ ਇਹ ਬਹੁਤ ਵਧੀਆ scheme ਹੈ। ਜੋ ਬੱਚਿਆਂ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ, ਤਾਂ ਉਹਨਾਂ ਲਈ ਇਹ ਬੜੀ ਵਧੀਆ scheme ਪੰਜਾਬ ਸਰਕਾਰ ਵੱਲੋਂ ਨਵੀਂ scheme ਸ਼ੁਰੂ ਕੀਤੀ ਗਈ ਹੈ। ਤਾਂ DC ਦਫ਼ਤਰ 'ਚ ਫਾਰਮ ਲੈ ਕੇ ਅਤੇ ਸਾਰਾ ਕੰਪਲੀਟ ਕਰਕੇ ਅਤੇ DC ਦਫ਼ਤਰ ਹੀ ਜਮ੍ਹਾਂ ਕਰਵਾਉਣਾ ਹੋਵੇਗਾ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।